ਹਾਂਜੀ।
ਭਾਜੀ, ਕੀ ਨਾਮ ਹੈ ਤੇ ਕਿੱਥੋਂ ਤੁਸੀਂ ਆਏ ਹੋ, ਕਿੰਨੀ ਦੇਰ ਚ ਪੁੱਜੇ ਹੋ?
ਸਰ, ਮੇਰਾ ਨਾਮ ਸੁਮਿਤ ਕੁਮਾਰ ਹੈ ਅਤੇ ਅਸੀਂ ਨੰਗਲ ਫਾਇਰ ਸਟੇਸ਼ਨ ਤੋਂ ਆਏ ਜੀ। ਹਾਂ
ਤੇ ਕਿੱਥੇ ਲ- ਅੱਗ ਲੱਗੀ ਇੱਥੇ ਸੀ?
ਸਰ, ਆਪਣੇ ਅਨੰਦਪੁਰ ਸਾਹਿਬ ਲੱਗੀ ਜੀ।
ਕਿੰਨੀ ਦੇਰ ਚ ਪੁੱਜ ਗਏ ਤੁਸੀਂ?
ਭਾਅ ਜੀ, ਉਹ ਦਸ ਪੰਦਰਾਂ ਕੁ ਮਿੰਟ ਲੱਗੇ ਸਾਨੂੰ ਗੱਡੀ ਪਹੁੰਚਾਉਣ ਉੱਥੇ।
ਕੋਈ ਕੈਜੂਅਲਟੀ ਹੋਈ ਹੈ ਕਿ ਜਾਂ?
ਨਹੀਂ ਸਰ, ਕੈਜੂਅਲਟੀ ਕੁਛ ਵੀ ਨਹੀਂ ਹੋਈ ਸੀ।
ਤੇ ਕਿੰਨੀ ਕੁ ਦੇਰ ਕਾਬੂ ਕਰ ਲਿਆ ਗਿਆ ਜੀ?
ਸਰ, ਉਹ ਇੱਕ ਘੰਟਾ ਲੱਗ ਗਿਆ ਸਾਨੂੰ ਅੱਗ 'ਤੇ ਕਾਬੂ ਪਾਉਣ ਵਿੱਚ।
ਕਾਬੂ ਪਾ ਲਿਆ ਜੀ ਜਾਂ ਨਹੀਂ ਜੀ?
ਹਾਂਜੀ, ਅੱਗ ਤਾਂ ਹੁਣ ਤਾਂ ਬੁਝਾ ਤੀ ਚੰਗੀ ਤਰ੍ਹਾਂ।
ਹੁਣ ਚੰਗੀ ਤਰ੍ਹਾਂ ਬੁਝ ਗਈ?
ਹਾਂਜੀ।
ਠੀਕ। ਦੇਰ ਵਾਸਤੇ ਅੱਗ ਲੱਗੀ ਤੇ ਅੱਗ ਤੇ ਕਾਬੂ ਕਿੱਦਾਂ ਪਾਇਆ ਗਿਆ?
ਇਹ ਅੱਗ ਭਾਜੀ ਅੱਠ ਵਜੇ ਤੋਂ ਪਹਿਲਾਂ ਦੀ ਲੱਗੀ ਹੋਈ ਹੈ, ਤਾਂ ਲਗਭਗ ਲਗਭਗ ਪੌਣੇ ਘੰਟੇ ਬਾਅਦ ਫਾਇਰ ਟੈਂਡਰ ਆਂਦਾ ਪਹਿਲਾਂ ਨੰਗਲ ਤੋਂ ਨੰਗਲ ਤੋਂ ਫਾਇਰ ਟੈਂਡਰ ਆਂਦਾ ਹੈ। ਉਹ ਅੱਗ ਕਿਉਂਕਿ ਛੋਟੇ ਛੋਟੇ ਪੈਚਸ 'ਚ ਲੱਗੀ ਸੀਗੀ ਤਾਂ ਕਾਫੀ ਸਪਰੈਡ ਹੋ ਰਹੀ ਸੀ ਦੋਨੇ ਸਾਈਡਾਂ ਤੇ, ਇੱਧਰ ਨੂੰ ਵੀ ਤਾਂ ਦੂਸਰੀ ਸਾਈਡ ਤੇ ਵੀ, ਲੈਫਟ ਸਾਈਡ ਤੇ ਵੀ, ਰਾਈਟ ਸਾਈਡ ਤੇ ਵੀ। ਫਾਇਰ ਟੈਂਡਰ ਨੇ ਕੋਸ਼ਿਸ਼ ਕੀਤੀ ਹੈ, ਫਾਇਰ ਬ੍ਰਿਗੇਡ ਨੇ ਕੋਸ਼ਿਸ਼ ਕੀਤੀ ਬੁਝਾਉਣ ਦੀ, ਛੋਟੇ ਛੋਟੇ ਪੈਚਸ ਨੂੰ ਕਾਫੀ ਹੱਦ ਤੱਕ ਕੰਟਰੋਲ 'ਚ ਕੀਤਾ, ਪਰ ਇੱਕ ਪੈਚ ਸੀਗਾ ਉਹ ਦੂਰ ਤੁਹਾਨੂੰ ਹੁਣ ਦਿਖਦਾ ਹੋਏਗਾ ਧੂੰਆਂ ਉੱਥੋਂ ਉੱਠਦਾ ਹੋਇਆ। ਉਹ ਪੈਚ ਵੀ ਜਿਹੜਾ ਹੁਣ ਇਹਨਾਂ ਨੇ ਕੰਟਰੋਲ ਕਰ ਲਈ ਹੈ, ਉੱਥੇ ਵੀ ਜਿਹੜੀ ਫਾਇਰ ਹੈ, ਤਾਂ ਇਹ ਫਾਇਰ ਅੱਠ ਵਜੇ ਤੋਂ ਪਹਿਲਾਂ ਦੀ ਲੱਗੀ ਹੋਈ ਹੈ, ਹੁਣ ਜਾ ਕੇ ਕੰਟਰੋਲ 'ਚ ਆਈ ਹੈ।
ਲੋਕੇਸ਼ਨ ਕਿੱਥੇ ਹੈ?
ਲੋਕੇਸ਼ਨ ਇਹ ਹੈਗੀ ਹੈ ਜੀ, ਜਿਹੜਾ ਸਿਵਲ ਹਸਪੀਟਲ ਅਨੰਦਪੁਰ ਸਾਹਿਬ ਹੈ ਉਹਦੇ ਬਿਲਕੁਲ ਸਾਹਮਣੇ ਚਰਨ ਗੰਗਾ ਖੱਡ ਦੇ ਵਿੱਚ।
ਸਰਕਾਰੀ ਹਸਪਤਾਲ। ਕੋਈ ਕੈਜੂਅਲਟੀ ਤਾਂ ਨਹੀਂ ਹੋਈ?
ਕੋਈ ਕੈਜੂਅਲਟੀ ਹਲੇ ਤੱਕ ਤਾਂ ਨਹੀਂ।
ਸਰਕਾਰ ਨੂੰ ਕੀ ਮੰਗ ਕਰਦੇ ਹੋ ਕਿ ਅਨੰਦਪੁਰ ਸਾਹਿਬ ਫਾਇਰ ਬ੍ਰਿਗੇਡ ਨਹੀਂ ਹੈ?
ਸਰਕਾਰ ਨੂੰ ਇਹ ਮੰਗ ਹੈ ਜੀ ਕਿ ਇੱਥੇ ਫਾਇਰ ਸਟੇਸ਼ਨ ਸਟੈਬਲਿਸ਼ ਕੀਤਾ ਜਾਵੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਕਿਉਂਕਿ ਕਈ ਸਾਰੇ ਕਿਸੇ ਕਈ ਕਈ ਦਫਾ ਦੇਖਣ ਚ ਆਇਆ ਹੈ ਕਿ ਇੱਥੇ ਕਾਫੀ ਭਿਅੰਕਰ ਅੱਗ ਲੱਗ ਜਾਂਦੀ ਹੈ ਤਾਂ ਕੰਟਰੋਲ 'ਚ ਕਰਨੀ ਮੁਸ਼ਕਲ ਹੋ ਜਾਂਦੀ, ਕਿਉਂਕਿ ਜਿਹੜਾ ਫਾਇਰ ਟੈਂਡਰ ਹੈ ਉਹ ਨੰਗਲ ਤੋਂ ਇੱਥੇ ਪਹੁੰਚਦਾ ਹੈ, ਜਿਹਦੇ 'ਚ ਕਿ ਤਕਰੀਬਨ ਤਕਰੀਬਨ ਅੱਧਾ ਘੰਟਾ ਲੱਗ ਜਾਂਦਾ ਹੈ।
ਜੀ।
ਇਹ ਕਰੀਬ ਸਵਾ ਕੁ ਅੱਠ ਮੈਂ ਇੱਧਰ ਨੂੰ ਆਇਆ ਥਾ ਗਸ਼ਤ ਕਰਦਾ, ਤਾਂ ਅੱਗ ਲੱਗੀ ਵੀ ਸੀਗੀ ਉਦੋਂ। ਫਿਰ ਮੈਂ ਥਾਣੇ ਫੋਨ ਕਰਕੇ ਫਾਇਰ ਬ੍ਰਿਗੇਡ ਉੱਥੇ ਨੰਗਲ ਨੋਟ ਕਰਾ ਕੇ ਤਾਂ ਫਾਇਰ ਬ੍ਰਿਗੇਡ ਮੰਗਵਾ ਲਈ ਅਤੇ ਵੈਸੇ ਜਾਨੀ ਨੁਕਸਾਨ ਇਹਦੇ 'ਚ ਕੋਈ ਨਹੀਂ ਹੋਇਆ। ਇਹ ਨਦੀ ਹੈ ਜਿਹੜੀ ਆ ਚਰਨ ਗੰਗਾ ਤੋਂ ਸਿੱਧੀ ਅੱਗੇ ਨੂੰ ਆਉਂਦੀ, ਹਸਪਤਾਲ ਦੇ ਨੇੜੇ ਲੱਗੀ ਹੋਈ ਸੀਗੀ ਨੜਿਆਂ ਨੜਿਆਂ ਨੂੰ।
ਤੇ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਹੁਣ ਕਾਬੂ ਪਾ ਲਿਆ ਜੀ।